ਸਤਿ ਸ਼੍ਰੀ ਅਕਾਲ, ਮੈਂ Dr.Sukhwinder Singh Gill। ਦੋਸਤੋ, ਬੜੀ ਦੇਰ ਤੋਂ ਮੈਨੂੰ WhatsApp ਰਾਹੀਂ ਮੇਰੇ ਮਿੱਤਰਾਂ ਦੇ, ਦੋਸਤਾਂ ਦੇ, ਬੱਚਿਆਂ ਦੇ ਮੈਸੇਜ ਆ ਰਹੇ ਨੇ ਵੀ ਡਾਕਟਰ ਸਾਹਿਬ ਹੱਥਰਸੀ ਕਰਨੀ ਚਾਹੀਦੀ ਆ ਕਿ ਨਹੀਂ ਕਰਨੀ ਚਾਹੀਦੀ, ਬੜਾ ਅੱਜ ਕੱਲ੍ਹ ਵਿਵਾਦ ਚੱਲਦਾ ਤੇ ਵੀ ਤੁਹਾਡੀ ਕੀ ਰਾਏ ਆ ਜਾਂ ਪੁਰਾਤਨ ਗ੍ਰੰਥਾਂ 'ਚ ਕੀ ਲਿਖਿਆ, ਪੁਰਾਣੇ ਸੰਤ ਵੈਦ ਇਸ ਬਾਰੇ ਕੀ ਵਿਚਾਰ ਰੱਖਦੇ ਸੀ। ਤਾਂ ਮੈਂ ਬੱਚਿਓ ਤੁਹਾਨੂੰ ਕਲੀਅਰ ਕਰ ਦੇਵਾਂ ਤੇ ਪੁਰਾਤਨ ਗ੍ਰੰਥਾਂ ਵਿੱਚ ਵੀ ਅਤੇ ਪੁਰਾਣੇ ਜੋ ਮਹਾਨ ਵੈਦ ਸੀਗੇ ਉਹਨਾਂ ਵੱਲੋਂ ਵੀ ਇਹ ਚੀਜ਼ ਦੀ ਟੋਟਲ ਮਨਾਹੀ ਆ। ਟੋਟਲ ਮਨਾਹੀ ਦਾ ਮਤਲਬ ਬਹੁਤ ਹੱਦੋਂ ਵੱਧ ਕਰਨੀ ਚੀਜ਼। ਬਾਕੀ ਜਦੋਂ ਬੱਚਾ ਜਵਾਨ ਹੁੰਦਾ, ਅੰਦਰ ਉਹਦੇ ਭਾਵਨਾਵਾਂ ਉੱਠਦੀਆਂ ਨੇ ਤਾਂ ਉਹਨੇ ਇਹ ਚੀਜ਼ ਦਾ ਨਿਵਾਰਨ ਕਰਨਾ ਹੁੰਦਾ, ਪਰ ਹੱਦੋਂ ਵੱਧ ਕੋਈ ਵੀ ਚੀਜ਼ ਮਾੜੀ ਆ। ਇਹ ਤਾਂ ਇੱਕ ਸਰੀਰ ਦੀ ਤਾਕਤ ਕੱਢਣੀ ਆ, ਹੱਦੋਂ ਵੱਧ ਤਾਂ ਆਪਾਂ ਜੇ ਖਾਂਦੇ ਵੀ ਆਪਣੇ ਲਈ ਉਹ ਵੀ ਚੀਜ਼ ਮਾੜੀ ਆ। ਸਾਗ ਤੁਸੀਂ ਵੱਧ ਖਾ ਲਓਗੇ, ਉਹ ਵੀ ਤੁਹਾਡਾ ਪੇਟ ਖਰਾਬ ਕਰ ਦੂ। ਤਾਕਤ ਵਾਲੀਆਂ ਚੀਜ਼ਾਂ ਵੀ ਜੇ ਆਪਾਂ ਨਹੀਂ ਐਕਸਰਸਾਈਜ਼ ਕਰਦੇ, ਵੱਧ ਖਾਂਦੇ ਹਾਂ ਤਾਂ ਲੂਜ ਮੋਸ਼ਨ ਲਾ ਜਾਂਦੇ, ਪ੍ਰੋਬਲਮ ਆ ਜਾਂਦੀਆਂ ਨੇ। ਇਸ ਲਈ ਹੱਦੋਂ ਵੱਧ ਚੀਜ਼ 'ਤੇ ਸਭ ਨੇ ਮਨਾਹੀ ਕੀਤੀ ਆ। ਠੀਕ ਆ, ਜੇ ਅੱਜ ਕੱਲ੍ਹ ਕੋਈ ਵਿਊ ਦੀ ਖਾਤਰ ਜਾਂ ਕਿਸੇ ਵੀ ਤਰੀਕੇ ਨਾਲ ਕਹੀ ਜਾਂਦਾ ਵੀ ਇਹ ਚੀਜ਼ ਬਣਨੀ ਹੁੰਦੀ ਆ, ਕੱਢਣੀ, ਇੱਕ ਬਣਨੀ ਕੱਢਣ ਅਤੇ ਆਪ ਕੱਢਣ 'ਚ ਬਹੁਤ ਫਰਕ ਹੁੰਦਾ ਵਾ। ਤੁਸੀਂ ਘੜੇ ਨੂੰ ਟੂਟੀ ਥੱਲੇ ਰੱਖ ਦਿਓ, ਭਰ ਜਾਂਦਾ ਘੜਾ ਪਾਣੀ ਨਾਲ, ਅੱਗਿਓਂ ਡੁੱਲੀ ਜਾਂਦਾ, ਉਹ ਚੀਜ਼ ਅਲੱਗ ਆ। ਉਹ ਜਿਵੇਂ ਤੁਸੀਂ ਆਪਣੇ ਆਪ ਕਈ ਦਿਨਾਂ ਬਾਅਦ ਨਿਕਾਸ ਹੋ ਜਾਣਾ। ਪਰ ਜੇ ਤੁਸੀਂ ਖੁਰਚ ਖੁਰਚ ਕੇ ਘੜੇ 'ਚੋਂ ਪਾਣੀ ਕੱਢਦੇ ਹੋ ਤਾਂ ਉਹਦੇ ਨਾਲ ਸਰੀਰ ਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਵਾ। ਇਸ ਲਈ ਮੇਰੇ ਵੱਲੋਂ ਵੀ ਅਤੇ ਜਾਂ ਮੈਂ ਆਪਣੇ ਉਸਤਾਦ ਤੋਂ ਜੋ ਸਿੱਖਿਆ, ਜੋ ਪੰਜ ਛੇ ਸਾਲ ਪੜ੍ਹਾਈ ਕੀਤੀ ਆ, ਜਾਂ ਪੁਰਾਤਨ ਗ੍ਰੰਥਾਂ ਜੋ ਲਿਖਿਆ, ਜੋ ਮਹਾਂਪੁਰਸ਼ਾਂ ਨੇ ਕਿਹਾ, ਉਹਨਾਂ ਵੱਲੋਂ ਮਨਾਹੀ ਆ। ਅਤੇ ਖਾਸ ਕਰਕੇ ਜਿਹਨੇ ਭਲਵਾਨੀ ਕਰਨੀ ਹੋਵੇ, ਐਕਸਰਸਾਈਜ਼ ਕਰਨੀ ਹੋਵੇ ਅਤੇ ਨਾਮ ਜਪਣਾ ਹੋਵੇ, ਉਹਦੇ ਲਈ ਤਾਂ ਬਹੁਤ ਜ਼ਿਆਦਾ ਮਨਾਹੀ ਆ। ਬਾਕੀ ਜੋ ਅੱਜ ਕੱਲ੍ਹ ਦੇ ਬੱਚੇ, ਠੀਕ ਆ, ਸਮਾਂ ਯੁੱਗ ਦਾ ਫਰਕ ਆ, ਪਹਿਲੇ ਅਤੇ ਹੁਣ ਦੇ ਸਮੇਂ 'ਚ ਬਹੁਤ ਜ਼ਿਆਦਾ ਫਰਕ ਆ। ਜੋ ਆਪਾਂ ਦੇਖਦੇ ਹਾਂ ਵਿਕਾਰ ਮਨ 'ਚ ਉੱਠਦੇ ਆ, ਜੋ ਦ੍ਰਿਸ਼ ਆਪਾਂ ਦੇਖਦੇ ਹਾਂ ਸੋਸ਼ਲ ਮੀਡੀਆ 'ਤੇ ਵੀ ਜਾਂ ਹੋਰ ਵੀ ਵੈਬਸਾਈਟਾਂ, ਤਾਂ ਉਹਦੇ ਨਾਲ ਫਰਕ ਤਾਂ ਪੈਂਦਾ ਹੀ ਆ। ਇੱਕ ਬੱਚਾ ਨੋਰਮਲ ਆ, ਉਹ ਕੰਮ ਕਾਰ ਕਰਦਾ, ਮਾਸ ਮੱਛੀ ਖਾਂਦਾ ਵੀ ਆ, ਤਾਂ ਉਹਨੂੰ ਤਾਂ ਅੰਦਰੋਂ ਵਿਕਾਰ ਉੱਠਣੇ ਆ, ਉਹਨੇ ਇਹ ਚੀਜ਼ ਕਰਨੀ ਆ। ਅੱਵਲ ਤਾਂ ਉਮਰ ਦੇ ਹਿਸਾਬ ਨਾਲ ਵਿਆਹ ਕਰ ਲੈਣਾ ਚਾਹੀਦਾ, ਟਾਈਮ ਦੇ ਹਿਸਾਬ ਨਾਲ। ਅਤੇ ਜੇ ਕਿਸੇ ਦਾ ਬੱਚੇ ਦਾ ਨਹੀਂ ਵਿਆਹ ਹੋਇਆ, ਉਹ ਹਫ਼ਤੇ 'ਚ ਇੱਕ ਅੱਧੀ ਵਾਰੀ ਇਹ ਚੀਜ਼ ਕਰਦਾ, ਦਸੀਂ ਦਿਨੀਂ, ਉਹ ਕੋਈ ਫਰਕ ਨਹੀਂ। ਪਰ ਰੋਜ਼ ਰੋਜ਼ ਕਰਨਾ, ਕਈ ਕਈ ਵਾਰੀ ਕਰਨਾ, ਇਹ ਚੀਜ਼ ਗਲਤ ਆ, ਇਹ 'ਤੇ ਪ੍ਰੋਪਰ ਮਨਾਹੀ ਆ। ਜੇ ਆਪਾਂ ਕਹੀਏ ਵੀ ਅੱਜ ਕੱਲ੍ਹ ਬੜੇ ਚੈਨਲਾਂ 'ਤੇ ਆ ਰਿਹਾ ਜੀ ਵੀ ਕੋਈ ਫਰਕ ਨਹੀਂ ਪੈਂਦਾ ਹੈਗਾ, ਅੰਦਰ ਚੀਜ਼ ਬਣਨੀ ਆ, ਕੱਢਣੀ ਹੁੰਦੀ ਆ, ਅਤੇ ਇਹ ਤਾਕਤ ਆ ਬਹੁਤ। ਤੁਸੀਂ ਪਹਿਲੇ ਸਮੇਂ 'ਚ ਲਾ ਲਓ ਜਾਂ ਕਿਸੇ ਵੀ ਕਿਸੇ ਭਲਵਾਨ ਨੂੰ ਜਾਂ ਜਿਹੜੇ ਇਹੋ ਜਿਹੀ ਗੱਲਾਂ ਕਹਿਣ ਵਾਲੇ 'ਚ ਲਾ ਲਓ ਵੀ ਉਹ ਇੱਕ ਰੋਕ ਰਿਹਾ ਵਾ ਅਤੇ ਉਹਨੂੰ ਭੁਲਾ ਕੇ ਦੇਖ ਲਓ, ਪਤਾ ਲੱਗ ਜੂ ਤਾਕਤ ਦਾ ਕਿੰਨਾ ਹੁੰਦਾ। ਇਹਨਾਂ ਬਹੁਤ ਜ਼ਿਆਦਾ ਨੁਕਸ ਪੈਂਦੇ ਨੇ, ਸਰੀਰਕ ਅੰਦਰ ਵਿਕਾਰ ਉੱਠਣ ਜ਼ਿਆਦਾ ਲੱਗ ਜਾਂਦੇ ਨੇ, ਗਰਮੈਸ਼ ਪੈ ਜਾਂਦੀ ਆ, ਮਾਨਸਿਕ ਤੌਰ 'ਤੇ ਬੰਦਾ ਤਣਾਅ 'ਚ ਰਹਿਣ ਲੱਗ ਜਾਂਦਾ ਵਾ। ਗਰਮੀ ਪੈਣ ਕਾਰਨ ਅੰਦਰੋਂ ਸ਼ਰਾਬ ਹੋਈ ਅਤੇ ਜ਼ਿਆਦਾ ਹੱਥਰਸੀ ਕਰਨਾ, ਅੰਦਰ ਗਰਮੈਸ਼ ਪੈਂਦੀ ਹੈ, ਵੀਰਜ ਪਤਲਾ ਹੋ ਜਾਂਦਾ ਵਾ, ਸ਼ੁਕਰਾਣੂ ਘੱਟ ਜਾਂਦੇ ਨੇ, ਅੱਗੇ ਤੁਹਾਡਾ ਵਿਆਹੁਤਾ ਜੀਵਨ ਖਰਾਬ ਹੋ ਜਾਂਦਾ, ਬੱਚੇ ਪੈਦਾ ਕਰਨ ਵਿੱਚ ਇਹ ਚੀਜ਼ ਦੀ ਪ੍ਰੋਬਲਮ ਆਉਂਦੀ ਆ ਅਤੇ ਸਰੀਰ ਬਿਲਕੁਲ ਅੰਦਰੋਂ ਖੋਖਲਾ ਹੋ ਜਾਂਦਾ ਵਾ ਜ਼ਿਆਦਾ ਇਹ ਚੀਜ਼ ਕਰਨ। ਇਸ ਲਈ ਇਹਦੀ ਟੋਟਲੀ ਮਨਾਹੀ ਆ।
ਮੇਰੀ ਤੁਸੀਂ ਨਹੀਂ ਗੱਲ ਨੂੰ ਮੰਨਦੇ ਹੈਗੇ ਜਾਂ ਤੁਹਾਨੂੰ ਲੱਗਦਾ ਵੀ ਸ਼ਾਇਦ ਸਹੀ ਨਹੀਂ ਹੈਗੀ, ਜਾਂ ਹੋ ਸਕਦਾ ਪੁਰਾਣੇ ਵੈਦਾਂ ਨੂੰ ਨਹੀਂ ਪਤਾ ਹੋਵੇ, ਅੱਜ ਕੱਲ੍ਹ ਦੇ ਜੋ ਤੁਸੀਂ ਕਹਿੰਦੇ ਨਵੇਂ ਡਾਕਟਰ ਨੇ ਜੀ ਉਹਨਾਂ ਨੇ ਨਵੀਂ ਖੋਜ ਕੀਤੀ, ਹੋ ਸਕਦਾ ਬਹੁਤ ਵਧੀਆ ਗੱਲ ਕਰਦੇ ਹੋਣ। ਤਾਂ ਇੱਕ ਸਾਡਾ ਵੈਦ ਆ ਜਿਹਨੂੰ ਕੋਈ ਨਕਾਰ ਨਹੀਂ ਸਕਦਾ, ਸਭ ਦਾ ਵੈਦ ਆ, ਸਭ ਦਾ ਮਾਲਕ ਆ ਬਾਬਾ ਨਾਨਕ, ਜਿਹਦੀ ਚੀਜ਼ ਅਟੱਲ ਸੱਚਾਈ ਹੈ, ਜਿਹਦਾ ਕਿਹਾ ਅਟੱਲ ਆ, ਉਹਨੂੰ ਕੋਈ ਵੀ ਝੁਠਲਾ ਨਹੀਂ ਸਕਦਾ। ਜੇ ਆਪਾਂ ਕਹਿ ਦਈਏ ਵੀ ਇੱਕ ਬੰਦਾ ਰੱਬ ਬਣ ਕੇ ਆ ਕੇ ਖੜ੍ਹ ਕੇ ਕਹਿ ਦੇਵੇ, ਉਹ ਵੀ ਉਹਨੂੰ ਗਲਤ ਨਹੀਂ ਕਹਿ ਸਕਦਾ ਹੈਗਾ। ਸੱਚੇ ਪਾਤਸ਼ਾਹ ਦਾ ਹੁਕਮ ਆ, ਕਾਮ ਕ੍ਰੋਧ ਕਾਇਆ ਕੋ ਗਾਲੇ, ਜਿਉ ਕੰਚਨ ਸੁਹਾਗਾ ਢਾਲੇ। ਕਾਮ ਅਤੇ ਕ੍ਰੋਧ ਨੂੰ ਦੋਨਾਂ ਨੂੰ ਇੱਕੋ ਸ਼੍ਰੇਣੀ 'ਚ ਲਿਆ, ਜਿਹਾ ਜਿਹਾ ਕਾਮ ਮਾੜਾ, ਉਹੋ ਜਿਹਾ ਕ੍ਰੋਧ ਮਾੜਾ। ਜ਼ਿਆਦਾ ਮੱਚਣਾ, ਖਿਝਣਾ, ਬਿਨਾਂ ਉਦੋਂ ਕਲਪੇ ਰਹਿਣਾ ਅਤੇ ਕਾਮ ਹੀ ਮਨ 'ਚ ਉੱਠੀ ਜਾਣਾ, ਹਰ ਇੱਕ ਦੀ ਕਿਸੇ ਦੀ ਇਸਤਰੀ ਨੂੰ ਦੇਖ ਕੇ ਮਨ ਵਿੱਚ ਹੌਂਕੇ ਲਈ ਜਾਣੇ, ਇਹ ਚੀਜ਼ ਕਾਮ ਦੀ ਸ਼੍ਰੇਣੀ 'ਚ ਆਉਂਦਾ। ਪਰ ਉੱਦਾਂ ਪਰਮਾਤਮਾ ਨੇ ਇਹ ਚੀਜ਼ ਬਣਾਈ ਹੈ, ਤੁਸੀਂ ਇਹ ਨਹੀਂ ਕਹਿੰਦੇ ਵੀ ਇਹ ਆਪਾਂ ਕਰਨਾ ਹੀ ਨਹੀਂ, ਮਨ੍ਹਾ ਕਰਨਾ ਨਹੀਂ। ਤੁਸੀਂ ਏਕਾ ਨਾਰੀ ਸਦਾ ਜਤੀ, ਇੱਕ ਨਾਰੀ ਆ ਬੰਦੇ ਦਾ ਆਪਦੀ ਇਸਤਰੀ ਨਾਲ ਸੰਬੰਧ ਰੱਖਦਾ ਵਾ, ਜਾਂ ਜਿਹੜੇ ਬੱਚੇ ਨੇ ਵਿਆਹ ਨਹੀਂ ਕਰਾਇਆ, ਚੱਲ ਕਦੇ ਕਦੇ ਬੰਦੇ ਨੂੰ ਜ਼ਿਆਦਾ ਵਿਕਾਰ ਉੱਠੇ, ਉਹ ਆਪਦਾ ਨਿਵਾਰਨ ਕਰ ਲੈਂਦਾ, ਮਨ ਸ਼ਾਂਤ ਕਰ ਲੈਂਦਾ, ਉਹ ਨਹੀਂ। ਪਰ ਸਾਰੀ ਦਿਹਾੜੀ ਲੱਗੇ ਰਹਿਣਾ, ਵੀ ਮਨ 'ਚ ਵਿਕਾਰ ਇਹ ਉੱਠੀ ਜਾਣੇ, ਇਹੀ ਸੋਚੀ ਜਾਣਾ, ਇਹ ਅੰਦਰੋਂ ਬਿਲਕੁਲ ਖਤਮ ਕਰ ਦਿੰਦੇ ਨੇ ਸਰੀਰ ਨੂੰ ਅਤੇ ਬੰਦੇ ਦੀ ਮਾਨਸਿਕ ਦਸ਼ਾ ਬਿਲਕੁਲ ਖਤਮ ਕਰ ਦਿੰਦੇ ਨੇ। ਇਸ ਲਈ ਮੇਰੀ ਤਾਂ ਇਹੀ ਬੇਨਤੀ ਆ ਵੀ ਇਹ ਚੀਜ਼ ਤੋਂ ਬਚਾਅ ਰੱਖੋ। ਜੇ ਤੁਹਾਨੂੰ ਜ਼ਿਆਦਾ ਆਦਤ ਪੈ ਚੁੱਕੀ ਆ, ਜੇ ਕੋਈ ਬੰਦਾ ਕਹਿੰਦਾ ਮੈਨੂੰ ਆਦਤ ਪਈ ਕਿਵੇਂ ਹਟਣਾ ਵਾ, ਤਾਂ ਇਹ ਤੁਸੀਂ ਉਹ ਧਿਆਨ ਰੱਖੋ, ਗਰਮੀ ਪੈਣ ਜੋ ਵੀ ਅੰਦਰ ਗਰਮੈਸ਼ ਨੂੰ ਦੂਰ ਕਰੋ। ਜ਼ਿਆਦਾ ਹੱਥਰਸੀ ਕਰਨ ਕਰਕੇ ਜਦੋਂ ਪ੍ਰੋਬਲਮ ਆਈ ਆ, ਪਾਣੀ ਪੀ ਸਕਦੇ ਹੋ ਵੱਧ ਤੋਂ ਵੱਧ, ਤੁਸੀਂ ਥੋੜ੍ਹੇ ਦਿਨ ਗੂੰਦ ਕਤੀਰਾ ਲੈ ਸਕਦੇ ਹੋ, ਤਿੰਨ ਚਾਰ ਦਿਨ ਗੂੰਦ ਕਤੀਰਾ ਲਿਆ, ਫਿਰ ਥੋੜ੍ਹੇ ਦਿਨ ਵਿੱਚ ਰੋਕ ਕੇ ਪੰਦਰਾਂ ਵੀਹ ਦਿਨ ਫੇਰ ਲੈ ਲਿਆ, ਹੋਰ ਠੰਡੀਆਂ ਚੀਜ਼ਾਂ ਲੈ ਸਕਦੇ ਹੋ। ਐਕਸਰਸਾਈਜ਼ ਵੱਲ ਧਿਆਨ ਦਿਓ। ਜਦੋਂ ਤੁਹਾਡਾ ਮਨ ਕਰਦਾ ਹੱਥਰਸੀ ਕਰਨ ਨੂੰ ਤਾਂ ਤੁਸੀਂ ਜ਼ਿਆਦਾ ਪਾਣੀ ਪੀਓ, ਬਹੁਤ ਜ਼ਿਆਦਾ ਮਾਤਰਾ ਪਾਣੀ ਪੀਓ, ਜਿਹੜਾ ਪਿਸ਼ਾਬ ਆ ਜਾਵੇ ਤੁਹਾਨੂੰ, ਤਾਂ ਤੁਹਾਡਾ ਮਨ ਉੱਧਰੋਂ ਹਟ ਜਾਂਦਾ ਵਾ। ਗੇਮਾਂ ਵੱਲ ਲਾਓ ਅਤੇ ਗੁਰੂ ਘਰ ਮੰਦਰ ਦੇ ਵਿੱਚ ਸੇਵਾ ਕਰਨ ਜਾਓ, ਚੰਗੇ ਪਾਸੇ ਆਪਣੇ ਮਨ ਨੂੰ ਧਿਆਨ ਲੈ ਕੇ ਜਾਓ। ਹੌਲੀ ਹੌਲੀ ਘਟਦੇ ਘਟਦੇ, ਜੇ ਤੁਸੀਂ ਹਫ਼ਤੇ ਸਮਝ ਲਓ ਸੱਤੇ ਦਿਨ ਕਰਦੇ ਹੋ ਤਾਂ ਵਿੱਚ ਤਿੰਨ ਦਿਨ ਸ਼ੁਰੂ ਕਰ, ਦੋ ਦਿਨ ਘਟਾਉਂਦੇ ਘਟਾਉਂਦੇ ਉਹ ਚੀਜ਼ ਆਓ। ਬਾਕੀ ਫਿਰ ਵੀ ਜੇ ਕਿਸੇ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆ ਗਈ ਹੋਵੇ ਅਤੇ ਆਪਦੇ ਸਮਝ ਨਾਲ ਡਿਸਕਸ ਕਰਨਾ ਚਾਹੁੰਦਾ ਹੋਵੇ ਤਾਂ ਮੇਰਾ ਮੋਬਾਇਲ ਨੰਬਰ ਨੋਟ ਕਰ ਲਓ। ਤੁਸੀਂ ਇਸੇ ਮੈਨੂੰ WhatsApp message ਕਰਕੇ ਆਪਣੀ ਪ੍ਰੋਬਲਮ ਦੱਸ ਸਕਦੇ ਹੋ ਅਤੇ ਡਿਸਕਸ ਕਰ ਸਕਦੇ ਹੋ ਮੇਰੇ ਨਾਲ ਆਪਣੇ ਸੰਬੰਧੀ। ਨੜਿਨਵੇਂ ਇੱਕ ਪੰਤਾਲੀ ਜ਼ੀਰੋ ਸਤੱਤਰ ਉਨਾਸੀ, double nine one four five zero triple seven nine. ਤੁਸੀਂ ਮੈਸੇਜ ਕਰਕੇ ਇਹਦੇ ਪੂਰਾ ਸੰਬੰਧੀ ਆਪਣਾ ਮੈਨੂੰ ਦੱਸ ਸਕਦੇ ਹੋ ਤੁਹਾਨੂੰ ਕੀ ਪ੍ਰੋਬਲਮ ਆ ਰਹੀ ਆ, ਤਾਂ ਵਿੱਚੋਂ ਟਾਈਮ ਕੱਢ ਕੇ ਮੈਂ ਤੁਹਾਡੇ ਮੈਸੇਜ ਦਾ ਜਵਾਬ ਜ਼ਰੂਰ ਦੇਵਾਂਗਾ। ਧੰਨਵਾਦ।